ਹਾਂਜੀ, ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਇਹਦੇ ਬਾਰੇ ਗੱਲ ਕਰਦੇ ਹਾਂ ਜਿਹੜੀ makki ਬੀਜੀ ਵੀ ਆ। makki ਤੇ ਐਟ ਸੈਟ ਵਾਲੀ ਸਪਰੇਅ ਵੀ ਕੀਤੀ ਸੀਗੀ, ਉਦੋਂ ਤਾਂ ਬਹਿ ਗਈ ਸੀ ਐਟ ਸੈਟ ਥੱਲੇ। ਹੁਣ ਫੇਰ ਕਰਨ ਵਾਲੀ ਐਟ ਸੈਟ ਫੇਰ ਉੱਠਦੀ ਆਉਂਦੀ ਆ। ਇੱਕ ਆਪਣੀ makki ਨੂੰ ਗਾਈਆਂ ਖਾ ਗਈਆਂ, ਪਰੇ ਪਰੇ ਤਾਂ ਠੀਕ ਅੱਧਾ ਕਿੱਲਾ, ਤੇ ਔਰਲੇ ਬੰਨੇ ਆਪਣੇ ਇਹ ਖਾ ਗਈਆਂ, ਨਹੀਂ ਤਾਂ makki ਵਧੀਆ ਖੜੀ ਸੀ। ਆਹ ਬੂਟੇ ਕਿਤੇ ਕਿਤੇ ਹੈ ਨਹੀਂ, ਉੱਥੋਂ ਸਾਰੀ makki ਆਪਣੀ ਖਾਧੀ ਵੀ ਆ। ਰਾਤ ਬਰਾਤੇ ਆ ਜਾਂਦੀਆਂ, ਝੁੰਡਾਂ ਦੇ ਝੁੰਡ ਫਿਰਦੇ ਆ। ਐਤਕੀ ਠੇਕਾ ਨਹੀਂ ਖਾਣੀ ਭਰਿਆ, ਯਾਨੀ ਕੀ ਚੱਕਰ ਆ। ਆਹ ਤੁਹਾਨੂੰ ਦਿਖਾਉਣਾ ਮੈਂ ਨੇੜੇ ਜਾ ਕੇ ਮੈਂ। ਆ ਜਾ ਇਕੱਲੇ ਡੱਕੇ ਡੱਕੇ ਜਿਹੇ ਰਹਿ ਗਏ ਜਿਹੜੇ ਇਹ ਖਾ ਗਈਆਂ ਗਾਈਆਂ। ਇੱਧਰ ਵੀ ਦੇਖਦੇ ਹੋਵੋਗੇ ਤੁਸੀਂ, ਆਹ ਨਿੱਕੇ ਨਿੱਕੇ ਜਿਹੇ ਖੜੇ ਆ, ਆਹ ਵੀ ਜਮਾਂ ਹੀ ਖਤਮ ਕੀਤੇ ਪਏ ਆ ਵੇ ਡੱਕੇ। ਲਓ ਇਕੱਲੇ ਡੰਡੇ ਜਿਹੇ ਰਹਿ ਗਏ। ਹੋਰ ਆ ਵੇਖ ਸਕਦੇ ਸਾਰੀ ਖਾਧੀ ਪਈ ਆ makki। ਐਂ ਮਨ ਜਿਹਾ ਖਰਾਬ ਹੋ ਜਾਂਦਾ ਵਾ। ਤੇ ਗਾਈਆਂ ਫਿਰਦੀਆਂ ਡਾਰਾਂ ਦੀਆਂ ਡਾਰਾਂ, ਇੱਥੇ ਤਾਂ ਛੱਡਿਆ ਹੀ ਨਹੀਂ ਕੁਛ makki ਦਾ। ਵੇਖ ਤੂੰ, ਤੁਹਾਨੂੰ ਦਿਖਾਉਣਾ ਫਿਰਦਾ ਮੈਂ। ਆਹ ਵੇ ਲਓ, ਆਹ ਸਾਰੀ makki ਗਾਈਆਂ ਖਾ ਗਈਆਂ। ਐਂ ਘਾਟਾ ਪੈਂਦਾ ਵਾ ਕਿਸਾਨ ਨੂੰ, ਹੋਰ ਫਿਰ ਕਿਸਾਨ ਕੀ ਕਰੇ। ਇਹੀ ਆ ਵੀ ਗਾਂਹ ਨੂੰ ਬੰਦਾ ਲਾਉਣੋਂ ਹਟ ਜੂਗਾ ਗਾਈਆਂ ਦੇ ਕਰਕੇ, ਨਹੀਂ ਤਾਂ ਵਾਹਣ ਨਹੀਂ ਮਾੜਾ ਹੈਗਾ। ਹੁਣ ਰੇਹ ਰੂ ਪਾਵਾਂਗੇ ਜਿਹੜੀ ਹੈਗੀ ਚੱਲ ਉਹ ਤਾਂ ਉਹ ਤਾਂ ਲਵਾਂਗੇ ਵੱਢਾਂਗੇ, ਤੇ ਐਂ ਖਰਾਬ ਹੋ ਜਾਂਦਾ ਕੰਮ। ਬਾਕੀ ਵਧੀਆ ਬੀਜ ਲਿਆ ਸੀਗਾ ਆਪਾਂ ਤਾਂ, ਬੀਜ 'ਚ ਵੀ ਨਹੀਂ ਕਟਾਈ ਕੀਤੀ ਅੱਗੇ, ਸਗੋਂ ਮਾੜਾ ਜਿਹਾ ਸੀਗਾ ਮਾੜਾ। ਐਤਕੀ ਤਾਂ ਪੰਜ ਸੱਤ ਸੌ ਰੁਪਈਆ ਮਹਿੰਗਾ ਹੀ ਲਿਆਂਦਾ ਵਾ, ਸਸਤਾ ਨਹੀਂ ਲਿਆਂਦਾ ਹੈਗਾ। ਤੇ makki ਵੀ ਹੁਣ ਪਾਣੀ ਮੰਗਦੀ ਹੈ, ਪਾਣੀ ਵੀ ਲਾਵਾਂਗੇ, ਪਰ ਜਿਹੜੇ ਡੂਢ ਨੇ ਜੇ ਇਹ ਨਹੀਂ ਹੁਣ ਹਰੇ ਹੋਣੇ। ਜਿਹੜੇ ਕੁਛ ਮਾੜੇ ਮੋਟੇ ਆ ਚੱਲ ਮਾੜੇ ਮੋਟੇ ਫੁੱਟੇ ਆਉਣਗੇ। ਐਂ makki ਨੂੰ ਵੇਖ ਕੇ ਨਾ ਦਿਲ ਜਿਹਾ ਐਂ ਹੁੰਦਾ ਵਾ ਵੀ ਇਹ ਕਿੰਨੀ ਮਿਹਨਤ ਨਾਲ ਬੀਜੀ ਸੀਗੀ ਆਪਾਂ, ਤੇ ਕਿਵੇਂ ਹੋ ਜਾਂਦਾ। ਚੱਲ ਐਟ ਸੈਟ ਇਹਦੀ ਤਾਂ ਸਪਰੇਅ ਹੋ ਜੂਗੀ, ਇਹਦੇ ਕਰਕੇ ਮੈਂ ਤੁਹਾਨੂੰ ਚੱਲ ਮੈਂ ਕਿਹਾ ਇਹ ਦਿਖਾਉਣਾ ਵਾ ਅੱਜ, ਇਹਦੇ ਬਾਰੇ ਗੱਲਬਾਤ ਕਰਦੇ ਆ makki ਦੇ ਬਾਰੇ। ਬਾਕੀ ਚਲੋ ਕਹੀ ਚੁੱਕੀ ਫਿਰਦਾ ਵਾਂ, ਪਾਣੀ ਲਾਇਆ ਹੋਇਆ ਪੱਠਿਆਂ ਨੂੰ, ਉਹ ਵੀ ਚੱਲ ਪਾਣੀ ਮੰਗਦੇ ਸੀਗੇ। ਧੁੱਪੇ ਆ ਗਿਆ ਸੀਗਾ ਦਿਖਾਉਣ ਦਾ ਮਾਰਾ, ਇੱਥੇ ਹੁਣ ਮੈਂ ਛਾਵੇਂ ਜਾਂਦਾ, ਮਾੜਾ ਜਿਹਾ ਛਾਵੇਂ ਹੁੰਦਾ ਵਾਂ। ਇਹ ਸੀਗੀਆਂ ਗੱਲਾਂ ਬਾਤਾਂ। ਚਲੋ ਇੰਨੀ ਵੀਡੀਓ ਬਣਾਉਣੀ ਸੀਗੀ ਵੀ makki ਦਿਖਾਉਣੀ ਸੀਗੀ ਤੁਹਾਨੂੰ। ਬਾਕੀ ਆਪਾਂ ਕੱਲ੍ਹ ਨੂੰ ਕਰਦੇ ਹਾਂ ਗੱਲਬਾਤ। ਜਿਹੜਾ ਕਰਾਹ ਕਰੂ ਲਾਇਆ ਵਾ ਉਹ ਵੀ ਆਪਾਂ ਲੈਵਲ ਹੋ ਗਿਆ ਵਧੀਆ, ਤੁਹਾਨੂੰ ਕੱਲ੍ਹ ਨੂੰ ਦਿਖਾਉਣੇ ਆ। ਤਾਂ ਅੱਜ ਦੀ ਵੀਡੀਓ ਇੰਨੀ ਹੋਈ ਸੀਗੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਕਰ ਲਓ ਜਿਹਨੇ ਨਹੀਂ ਕੀਤਾ, ਤੇ ਆਪਣਾ ਕਮੈਂਟ ਵੀ ਜ਼ਰੂਰ ਕਰਿਓ ਤੇ ਲਾਈਕ ਵੀ ਕਰਿਓ। ਇਹ ਨਵੀਂ ਵੀਡੀਓ ਅੱਜ ਅੱਖਾਂ ਨਹੀਂ ਖੁੱਲ੍ਹਦੀਆਂ ਧੁੱਪ 'ਚ। ਤਾਂ ਠੀਕ ਆ, ਬਾਕੀ ਮੈਂ ਪਾਣੀ ਲਾ ਲਾਂ, ਤੁਹਾਨੂੰ ਫੇਰ ਦਿਖਾਊਂਗਾ ਕੱਲ੍ਹ ਨੂੰ ਵੀ ਅੱਜ ਕਿਹੜਾ ਕੰਮ ਹੋਰ ਕੀਤਾ, ਉਹ ਆਪਾਂ ਵੇਹਣੇ ਆ ਕੱਲ੍ਹ ਨੂੰ ਅਗਲੀ ਵੀਡੀਓ 'ਚ। ਤਾਂ ਇੰਨਾ ਹੀ, ਧੰਨਵਾਦ ਵੇਖਣ ਲਈ ਵੀਡੀਓ। ਠੀਕ ਆ, ਇੱਕ ਅੱਖ ਮੇਰੀ ਪਤਾ ਨਹੀਂ ਕਿਵੇਂ ਆਏ ਜੇ ਮਚੀ ਜਾਂਦੀ ਆ, ਜਾਲੇ ਆਈ ਜਾਂਦੇ ਆ ਗਰਮੀ ਕਰਕੇ। ਤਾਂ ਠੀਕ ਆ, ਬਾਕੀ ਵੇਖਦੇ ਆ ਕੱਲ੍ਹ ਮਿਲਦੇ ਆ, ਬਾਏ।